ਮੈਂ ਦੀ ਆਵਾਜ਼ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਆਂਟੀ ਜੀ, ਕਰ ਲਿਆ ਤੁਹਾਨੂੰ।
ਅੱਛਾ ਆਂਟੀ ਜੀ, ਤੁਸੀਂ ਕੀ ਬਣਾਉਣ ਲੱਗੇ ਜੇ?
ਆਲੂ ਮਟਰ।
ਅੱਛਾ।
ਸਵੇਰੇ ਆਪਾਂ ਜਾਣਾ ਵਿਆਹ।
ਕਿਹਦਾ ਵਿਆਹ ਵਾ?
ਵਿਆਹ ਹੈਗਾ ਮਾਸੀ ਦੀ ਪੋਤੀ ਦਾ।
ਅੱਛਾ ਅੱਛਾ।
ਸਵੇਰੇ ਆਪਾਂ ਵਿਆਹ ਜਾਣਾ ਤੇ ਫਿਰ ਮੈਂ ਹੁਣੇ ਹੀ ਤਿਆਰੀ ਕਰਨ ਡਈ, ਹੁਣ ਵੱਜ ਗਈ 8 ਉਦਾਂ।
ਅੱਛਾ।
ਤੇ ਫਿਰ ਮੈਂ ਕਿਹਾ ਚੱਲ ਇੱਕ ਦੋ ਸੀਟੀ ਲਵਾ ਲੈਣੀ ਆਲੂ ਮਟਰਾਂ ਨੂੰ।
ਠੀਕ ਆ।
ਮੁੰਡਾ ਮੇਰਾ ਸਾਗ ਨਹੀਂ ਖਾਂਦਾ।
ਠੀਕ ਆ। ਤੁਸੀਂ ਤੇ ਵਿਆਹ ਵੇਖਣਾ ਵਾ ਤੇ ਆਪਾਂ ਨੂੰ ਰਾਤ ਹਨਾ ਸੁੱਖ, ਸਾਨੂੰ ਰਾਤ ਸੱਦ ਲਿਆ ਇਹਨਾਂ ਨੇ।
ਸਾਨੂੰ ਰਾਤ ਵੇਖ ਲਓ ਭੱਜਣਾ ਪਾਈ।
ਆਹੋ, ਉਤੋਂ 9 ਵੱਜਣ ਡਏ ਆ, ਵੇਖ ਲਓ ਕਿਹੜਾ ਵੇਲਾ ਹੋ ਗਿਆ ਵਾ।
ਹਾਏ।
ਆਹੋ।
ਮੈਂ 8 ਕਿਹਾ ਤਾਂ ਤੁਸੀਂ 9 ਕਹਿ ਦੋ ਹੁਣ।
ਘੰਟੇ ਤੱਕ 8-9 ਵੱਜ ਜਾਣੇ।
ਜਦੋਂ ਦੇ ਹੁਣ ਚੱਲਣ ਡਏ ਤੇ ਉਦੋਂ 9 ਤਾਂ ਵੱਜ ਹੀ ਜਾਣੇ, 10 ਵੱਜ ਜਾਣੇ ਜਾਂਦਿਆਂ ਨੂੰ, 10:30 ਲਗਭਗ। ਅਜੇ ਤੇ ਵੀਡਿਓ ਸ਼ੁਰੂ ਹੀ ਹੋਣ ਲੱਗੀ ਆ।
ਅੰਕਲ ਕਹਿੰਦੇ ਵੀ ਕਿਤੇ ਦਿਨ ਨਾ ਚੜ੍ਹ ਜੇ ਵੀਡੀਓ ਬਣਾਉਂਦਿਆਂ ਬਣਾਉਂਦਿਆਂ।
ਵੀਡੀਓ ਬਣਾਉਂਦੇ ਦਿਨ ਨਾ ਚੜ੍ਹ ਜੇ ਕਿਤੇ। ਅੱਛਾ।
ਪਾ ਕੇ ਆਈ ਆ ਅੱਜ ਦੀਦੀ, ਉਹ ਕੀ ਉਹਨੂੰ ਕਹਿੰਦੇ ਆ, ਜਿਹੜੀ ਫੁਲਕਾਰੀ ਵਾਲੀ ਕਢਾਈ ਹੁੰਦੀ ਕੋਟੀ।
ਆਹੋ।
ਸੂਟ ਵੀ ਮੇਰਾ ਉਹ ਫੁਲਕਾਰੀ ਵਰਗਾ ਹੀ ਆ, ਵੇਖ ਲਾ।
ਆਹੋ ਆਂਟੀ।
ਆਹੋ।
ਸੇਮ ਹੀ।
ਫੁਲਕਾਰੀ ਸੇਮ, ਬੜਾ ਮੈਚਿੰਗ ਪਾਉਂਦੀ ਉਹ।
ਮੈਚਿੰਗ।
ਮੈਜਿਕ।
ਮੈਚਿੰਗ ਪਾਉਂਦੀ।
ਮੈਜਿਕ ਪਾਉਂਦੀ, ਮੈਜਿਕ।
ਮੈਜਿਕ ਜਾਦੂ। ਪਤਾ ਨਹੀਂ ਉਦਣ ਆਂਦਾ ਵੀ ਸਾਡੇ ਮੰਮਾ ਸਕੂਲ ਨਾ ਮੈਂ ਉਹ ਆਇਆ ਮੈਜਿਕ ਵਾਲਾ ਅੱਜ।
ਨਹੀਂ, ਆਹ ਵੇਖੋ ਮੇਰਾ ਸੂਟ ਵੀ ਕੋਟੀ ਫੁਲਕਾਰੀ ਵਾਲੀ।
ਸੂਟ ਫੁਲਕਾਰੀ।
ਸੂਟ ਵੀ ਮੇਰਾ ਫੁਲਕਾਰੀ ਵਾਲਾ। ਦੂਜੀ ਗੱਲ, ਕੋਟੀ ਮੇਰੀ ਕਿੰਨੇ ਸਾਲ ਪੁਰਾਣੀ ਆ? ਕਿੰਨੇ ਸਾਲ? 2000
ਆਂਟੀ, ਸੂਟ ਫੁਲਕਾਰੀ ਵਾਲਾ, ਕੋਟੀ ਫੁਲਕਾਰੀ ਵਾਲੀ ਤੇ ਆਪ
2000 ਸੰਨ ਕੋਟੀ, 24 ਸਾਲ ਪੁਰਾਣੀ ਕੋਟੀ।
ਆਪ ਆਪ।
ਮੇਰੇ ਦਿਓਰ ਦਾ ਵਿਆਹ ਹੋਇਆ ਸੀ, ਭਾਂਬੜੀ ਪਿੰਡ ਵਿਆਹੁਣ ਗਏ ਸੀ, ਸੁੱਖ ਦੇ ਪਿੰਡ। ਤੇ ਉੱਥੋਂ ਮੈਨੂੰ ਨੌਂਗੇ ਵਿੱਚ ਕੋਟੀ।
ਤੇ ਮੈਨੂੰ ਕਿਹੜਾ ਸੱਦਿਆ ਤੁਸੀਂ? ਹਾਂ।
ਉਦੋਂ ਤਾਂ ਤੂੰ, ਹੈਂ?
ਮੇਰੇ ਦਿਓਰ ਦਾ ਵਿਆਹ
ਨੂੰ ਗੋਡੇ ਗੋਡੇ ਚਾਅ। ਨਹੀਂ ਆਂਟੀ, ਮੈਨੂੰ ਕਿਹੜਾ ਸੱਦਿਆ ਤੁਸੀਂ? ਮੈਨੂੰ ਕਿਹੜਾ ਸੱਦਿਆ?
ਉਦੋਂ ਤੂੰ ਹੈ ਹੀ ਚਵਾਂ ਸਾਲਾਂ ਦੀ ਹੋਣੀ ਮੇਰੇ ਹਿਸਾਬ ਨਾਲ।
ਕਿਹੜੀ ਸਾਲ ਚ ਵਿਆਹ ਹੋਇਆ?
2000 ਸੰਨ ਚ।
97 ਦਾ ਮੇਰਾ ਬਰਥ।
ਹੈਂ?
97 ਦਾ ਲਾ ਲਓ ਮੇਰਾ।
ਤੇਰਾ ਆਹ ਤੇ ਫਿਰ ਤਿੰਨਾਂ ਚਵਾਂ ਸਾਲਾਂ ਦੀ, ਤਿੰਨਾਂ ਸਾਲਾਂ ਦੀ ਹੋਏਂਗੀ।
ਤੇ ਆ ਜਾਂਦੀ, ਮੈਂ ਕਿਹੜੀ ਖੇਡ ਲੈਂਦੀ ਵਿਆਹ 'ਚ।
ਇਹ ਤਾਂ ਗੱਲ ਹੈਗੀ ਬਲਜੀਤ, ਪਰ ਸਾਨੂੰ ਤੇਰੇ ਬਾਰੇ ਪੁੱਤ ਪਤਾ ਨਹੀਂ ਉਦੋਂ ਹੈਗਾ।
ਤੇ ਮੈਂ ਕਿਹੜੀ ਇੱਥੇ ਹੋਣੀ ਸੀ? ਮੈਂ ਤੇ ਆਪਣੇ ਨਾਨਕੇ ਕੋਟ ਟੋਡਰਮੱਲ ਸੀ।
ਹਾਂ, ਸਹੀ ਗੱਲ ਆ। ਫੇਰ ਤੂੰ ਕਿੱਦਾਂ ਆ ਜਾਣਾ ਸੀਗਾ?
ਸਾਨੂੰ ਤਾਂ ਮਿਲ ਲੈਂਦੇ ਪਹਿਲਾਂ ਵੀ, ਅਸੀਂ ਬਾਅਦ ਚ ਵੀਡੀਓ ਬਣਾਇਆ
ਵੀਡੀਓ ਬਣਾਇਆ ਕਰਨੀ ਆਂਟੀ, ਮਿਲ ਲੈਂਦੀ ਆ।
ਹੁਣ ਵੇਲਾ ਪੈਕ ਜਦੋਂ ਬਗੈਰ ਰਹਿ ਨਹੀਂ ਸਕਦੇ ਇੱਕ ਦਿਨ ਵੀ।
ਆਂਟੀ, ਉਦੋਂ ਤਾਂ ਫੋਨ ਵੀ ਨਹੀਂ, ਬਹੁਤ ਘੱਟ ਲੋਕਾਂ ਨੂੰ ਪਤਾ, ਪਤਾ ਹੈਗਾ ਪਰ ਬਹੁਤ ਘੱਟ। ਉਦੋਂ 96 ਚ ਮੋਬਾਈਲ ਫੋਨ ਆ ਗਏ ਸੀ, ਪਰ ਸਾਨੂੰ ਨਹੀਂ ਸੀ ਪਤਾ। 96 ਸੰਨ ਚ ਆ ਗਏ ਸੀ।
ਆ ਗਏ ਸੀ ਕਿਤੇ ਕਿਤੇ।
ਇਹ ਬੰਬੇ ਚੱਲਦੇ ਸੀ।
ਨਹੀਂ, ਆਹ ਵਾਲੇ ਜਿਹੜੇ ਘਰਾਂ ਵਾਲੇ ਜਿਹੜੇ ਹੁੰਦੇ ਸੈੱਟ।
ਲੈਂਡਲਾਈਨ ਤੇ ਬਹੁਤ ਪਹਿਲਾਂ ਚੱਲਦੇ ਸੀ, 90 ਸੰਨ ਤੋਂ ਪਹਿਲਾਂ ਤੇ ਚੱਲਦੇ ਲੈਂਡਲਾਈਨ। ਜਿਹੜਾ ਮੋਬਾਈਲ ਫੋਨ ਆ, ਉਹ 96 ਚ ਆ ਗਏ ਸੀ।
ਕਰਨ ਲੱਗੇ ਸੀਨ ਸਟਾਰਟ।
ਅੰਕਲ, ਤੁਸੀਂ ਇੱਥੇ ਬਹੋ ਤੇ ਮੈਂ
ਚਲੋ, ਸੁੱਖ ਨੇ ਲੱਗਦਾ ਅੱਜ ਇੱਥੇ ਹੀ ਸੌਂ ਜਾਣਾ ਵਾ।
ਤੇ ਹੋਰ ਲੱਛਣ ਹੀ ਇਹ ਅੱਜ।
ਤੇ ਮਨਜੀਤ ਵੀ ਕਹਿਣ ਡਿਆ ਕਿ ਮੈਨੂੰ ਨੀਂਦ ਬਹੁਤ ਆਉਣ ਡਈ ਆ।
ਇਹਨੂੰ ਤਾਂ ਬੜੇ ਚਿਰ ਦੀ ਆਉਣੀ।
ਪਰ ਆਪਾਂ ਨਾ ਵਿਚਾਰੇ ਫਤਿਹ ਨੂੰ ਮੈਂ ਚੁੱਕ ਕੇ ਤੇ ਡੈਡੀ ਲਾਗੇ ਪਾ ਗਿਆ, ਉੱਥੇ ਹੀ ਸੌਂ ਗਿਆ ਹੋਣਾ।
ਤੇ ਰੋਟੀ ਰਾਟੀ ਖਾਧੀ ਉਹਨੇ?
ਰੋਟੀ ਏਦਾਂ ਖਾ ਲਈ।
ਅੱਛਾ।
ਬਹਾਨਾ ਮਾਰਿਆ ਦਵਾਈ ਦਾ, ਤੁਹਾਨੂੰ ਪਤਾ ਐ ਵੇਲੇ ਨਿਆਣਾ ਰਹਿੰਦਾ ਵਾ?
ਨਹੀਂ ਰਹਿੰਦਾ, ਠੀਕ ਆ ਗੱਲ।
ਆਂਦਾ ਹਰ ਵਾਰੀ ਮੈਨੂੰ ਕਹਿ ਕੇ ਚੱਲ ਜਾਂਦੇ ਆ, ਆਪਾਂ ਵੀਡੀਓ ਬਣਾਉਣ ਜਾਣਾ, ਮੈਨੂੰ ਲੈ ਕੇ ਨਹੀਂ ਜਾਂਦੇ।
ਦਾ ਡੈਡੀ ਨੂੰ ਆਂਦਾ, ਡੈਡੀ ਵੇਖ ਲਓ ਦੂਜੀ ਵਾਰੀ ਚੱਲੇ ਜੇ ਸਵੇਰੇ ਆਂਦਾ।
ਅੱਛਾ।
ਮੈਨੂੰ ਨਹੀਂ ਉਹ ਲੈ ਕੇ ਜਾਂਦੇ। ਡੈਡੀ ਵੇਖ ਲਾ ਦੂਜੀ ਵਾਰੀ ਚੱਲੇ।
ਅੱਜ ਛੁੱਟੀ ਸੀ ਨਾ।
ਮੈਨੂੰ ਨਹੀਂ ਉਹ ਲੈ ਕੇ ਜਾਂਦੇ। ਬੜੀਆਂ ਗੱਲਾਂ ਮਾਰਦਾ ਜੀ ਹੁਣ।
ਦਿਨੇ ਲੈ ਆਉਂਦੇ ਤੁਸੀਂ।
ਫੇਰ ਆਂਟੀ ਹਵਾ ਹੁਵਾ ਪੈਂਦੀ ਘਰੇ, ਚੰਗਾ ਜ਼ੁਕਾਮ ਖੰਘਣ ਅੱਗੇ ਬੜਾ ਰੁਕਿਆ।
ਨਾਲੇ ਆਂਟੀ ਫਿਰ ਨਿਆਣੇ ਦੀ ਆਵਾਜ਼ ਆਉਂਦੀ, ਇੱਕ ਨਾਲ ਦੂਜਾ ਰਲਦਾ ਫਿਰ।
ਟਾਈਮ ਜ਼ਿਆਦਾ ਖਰਾਬ ਹੁੰਦਾ ਫਿਰ।
ਟਾਈਮ ਜ਼ਿਆਦਾ ਘਰੇ ਸੈੱਟ ਵਾ ਉਹ।
ਚੱਲ ਚੂੜਾ ਤੇ ਵਿਖਾਲ ਦੇ ਹੁਣ ਕੱਢ ਕੇ ਬਾਹਾਂ। ਸੁੱਖ ਨੇ ਚੂੜਾ ਐ ਪਾਇਆ ਜਿੱਦਾਂ ਨਾ ਅੱਜ ਚੂੜਾ ਪਿਆ ਹੁੰਦਾ ਇਹਨੂੰ ਕੰਬਲ 'ਚ। ਰਘਵੀਰ।
ਹਾਂ।
ਹਾਂਜੀ।
ਚੂੜਾ ਵੇ ਇਦਾਂ ਲਿਸ਼ਕਣਾ ਜਿੱਦਾਂ ਹੁਣੇ ਪਾ ਕੇ ਬੈਠੀ ਤੇ ਚੂੜਾ ਪਿਆ ਹੁੰਦਾ ਇਹਨੂੰ ਅੱਜ।
ਪੱਕਾ ਹੀ, ਮੈਂ ਤੇ ਬੜੀ ਰੀਝ ਆ ਮੈਨੂੰ ਵੀ ਮੈਂ ਪੱਕਾ ਪਾ ਹੀ ਲੈਣਾ।
ਤੇ ਪਾ ਲਾ।
ਸਭ ਸੂਟਾਂ ਨਾਲ ਦੇ ਲਿਆ ਦੇ ਚੂੜੇ ਆਉਂਦੇ ਹੀ ਆਂਟੀ ਅੱਜ ਕੱਲ, ਹਰੇ, ਗੁਲਾਬੀ, ਪਿੰਕ ਕਿੰਨੇ ਆਗੇ।
ਆਉਂਦੇ ਆ?
ਉਹ ਇਦਾਂ ਦੇ ਚੂੜੇ ਜਿਹੇ ਵਾਂਗੂ ਆਉਂਦੇ ਆ ਕਿ ਸੂਟਾਂ ਨਾਲ ਦੇ।
ਪਿੰਕ ਹੋਰ ਤੇ ਗੁਲਾਬੀ ਹੋਰ ਹੁੰਦਾ।
ਨਹੀਂ।
ਪਿੰਕ, ਬੇਬੀ ਪਿੰਕ ਤੇ ਡਾਰਕ ਗੁਲਾਬੀ।
ਆਂਟੀ, ਇੱਕ ਮੈਨੂੰ ਇਹ ਨਹੀਂ ਸਮਝ ਲੱਗਦੀ।
ਇੱਕ ਯੈਲੋ।
ਜਨਾਨੀਆਂ ਨੇ ਚਲੋ ਆਪਣੀ ਭਾਜੀ ਸ਼ਾਪਿੰਗ ਸ਼ਾਪਿੰਗ ਵੀ ਮਹਿੰਗੀ ਕਰ ਲੈਣੀ ਦੀ ਹਨਾ।
ਕਿਹੜੀ ਮਹਿੰਗੀ ਕਰ?
ਸਾਰਾ ਗੱਲ ਤੇ ਸੁਣ ਲਾ ਪਹਿਲਾਂ। ਤੇ ਯਾਰ ਵਿਆਹ ਸ਼ਾਦੀ 'ਚ ਵੀ ਜਨਾਨੀਆਂ ਦੇ ਹੀ ਵਧੀਆ ਸੂਟ ਆਉਂਦੇ, ਆਪਦੇ ਸਾਲੇ ਡੱਬੀ ਡੁੱਬੀ ਵਾਲੇ ਹੀ ਆ ਜਾਂਦੇ ਉਹ।
ਉਹ ਸਾਲੇ ਜੂਆ ਤਾਂ ਆਂਦਾ ਸਾਡੇ ਤਾਂ ਸਾਲੇ ਡੱਬੀ ਵਾਲੇ, ਉਹ ਸਾਲੇ ਜੂਆ ਤਾਂ ਕਰਕੇ।
ਪੈਂਟ ਕੋਟ ਪੁੱਛ ਕੇ ਆਇਆ 5000 ਦਾ।
ਬੁੱਢੀ ਜਿਹੜੀ ਹੈ ਨਾ, ਇਹਨੇ ਸੂਟ ਵੇਖਣਾ ਕੋਈ 2, 4, 5 ਹਜ਼ਾਰ ਦਾ। ਠੀਕ ਆ ਨਾ? ਉਹ ਸਾਰੇ ਟੱਬਰ ਤੇ ਟਲ ਤੇ ਗੱਲ ਚੜ੍ਹ ਜਾਂਦੀ ਕਿ ਬੁੱਢੀ ਨੇ ਸੂਟ 5000 ਦਾ ਬਣਾ ਲਿਆ। ਤੇ ਜਦੋਂ ਬੰਦਾ ਕੋਟ ਪੈਂਟ ਸਵਾਉਂਦਾ ਨਾ ਚੱਜ ਦਾ, ਚੰਗੀ ਏ ਕਲਾਸ ਦਾ।
ਹੁਣ ਉਧਰ ਪੁੱਛਿਆ 5000 ਦਾ ਕਿਹਾ।
ਉਹ 12,000 ਦਾ।
ਏ ਕਲਾਸ ਦੀ ਨੀ ਮੈਂ ਗੱਲ ਦੱਸਣ ਡਿਆ ਵਾਂ।
12,000 ਦਾ।
ਉਹ 12, 15, 18, 20 ਹਜ਼ਾਰ ਤੱਕ ਪਹੁੰਚਦਾ ਵਾ। ਉਹਦਾ ਪਤਾ ਕੀ ਬਣਾ, ਇੱਕ ਪੈਂਟ ਕੋਟ ਹੀ ਅਸੀਂ 5-6 ਸਾਲ ਪਾਉਣਾ ਹੁਣ।
ਹਾਂ।
ਉਦੋਂ ਸਾਰੇ ਗੁੰਮ ਹੋ ਜਾਂਦੇ ਆ।
ਹਾਂ।
ਤੇ ਜੇ ਬੁੱਢੀ ਨੇ ਇੱਕ ਲੈ ਲਿਆ 5000 ਦਾ ਤੇ ਦੋ ਲੈ ਲਏ 1000 1000 ਦੇ, ਉਹ ਜਿਹੜਾ ਨੂੰਹ ਕਾਹਦੀ ਲਿਆਂਦੀ, ਬਿਪਤਾ ਨੂੰ ਫਸੇ ਆ, ਇਹਦੇ ਜਾੜਾ ਵਾ, ਇਹਦੇ ਫਲਾਣ ਵਾ। ਤੇ ਜੋ ਬੰਦਾ ਬੂਟ ਲਿਆਉਂਦਾ ਐਡੀਡਾਸ ਦੇ ਆ, ਉਹ 4-5 ਹਜ਼ਾਰ ਦੇ, ਉਹ ਨਹੀਂ ਠੀਕ ਆ, ਬੰਦੇ ਦੇ ਇੰਨੇ ਕੁ ਦੇ ਹੀ ਹੁੰਦੇ ਆ। ਤੇ ਜਨਾਨੀ ਦੀ ਜੁੱਤੀ ਵੱਧ ਤੋਂ ਵੱਧ 5-700 ਦੀ ਆ ਜਾਂਦੀ ਆ।
ਇਹਨੂੰ ਪੁੱਛੋ, ਐਕਾ ਪ੍ਰੋਗਰਾਮ ਤੇ ਜਾਣਾ ਸੀ, ਆਪਣੇ ਫਤਿਹ ਦੇ ਤੇ ਇਹਦੇ ਜੁੱਤੀਆਂ ਲੈਣ, ਇਹਨੇ 1300 ਦੇ ਬੂਟ ਲਏ।
ਭਾਜੀ, ਉਹ ਜਿਹੜੀ ਤੁਸੀਂ ਗੱਲ ਕਰ ਗਏ ਨਾ, ਉਹ ਗੱਲ ਕਰ ਗਏ ਇੱਕ ਮਿੰਟ। 10, 12,000, 15,000, ਉਹ ਤੇ ਜਾਣ ਵਾਲੀ ਸਾਡੇ ਤੋਂ ਉੱਤੇ ਹਵਾ ਹਵਾ 'ਚ ਹੀ। ਆਪਾਂ ਹੈਗੇ ਆ 2000, 3000 ਵਾਲੇ।
ਕੀ?
ਜਿਹੜਾ ਮੇਰੀ ਰੇਂਜ।
ਨਹੀਂ, 2-3 ਹਜ਼ਾਰ ਕੋਟ ਕਿਹੜਾ ਕੋਟ?
ਇਹਨੂੰ 5000 ਦਾ ਉਦੋਂ ਪੁੱਛ ਕੇ।
ਚੱਲ ਹੁਣ ਕੋਟ ਪੈਂਟ ਪੁੱਛਿਆ ਵਾ ਵੀ ਚਲੋ, 5000 ਰੁਪਏ ਦਾ ਹਨਾ, ਉਹ ਬਣਾਉਣਾ ਵਾ, ਵਧੀਆ, ਮੈਨੂੰ ਵਧੀਆ ਲੱਗਾ।
ਕੋਟ ਪੈਂਟ।
ਉਹ ਆਫਰ ਚੱਲਣ ਦੀ ਆ ਨਾ ਉੱਥੇ।
ਹਨਾ।
ਆਫਰ ਤੋਂ ਬਿਨਾਂ ਪੁੱਛਿਓ ਕਿੰਨੇ ਦਾ ਵਾ।
ਆਹੋ।
ਤੇ ਤਾਂ ਕਰਕੇ ਮੈਂ ਕਹਿਣਾ ਵੀ ਬੁੜੀਆਂ ਆਪਣੇ ਸੂਟ ਲੈਣ ਤੇ ਉਹਨਾਂ ਦਾ ਸਰ ਜਾਂਦਾ। ਸਾਡੇ ਬੰਦਿਆਂ ਨੇ ਲਾ ਲਓ ਇੱਕ ਜੀਨ ਦੀ ਪੈਂਟ ਲੈ ਲਈ, ਭਾਵੇਂ 2000 ਦੀ ਲੈ ਲਈ।
ਹਾਂ।
ਤੇ ਜੀਨ ਇੱਕ ਤੇ ਮੇਰੇ ਹਿਸਾਬ ਨਾਲ ਚਾਰ ਪੰਜ ਟੀ-ਸ਼ਰਟਾਂ ਚੇਂਜ ਕਰਕੇ ਹੋਈ।
ਵੀਰ, ਮੇਰੀ ਗੱਲ ਸੁਣ।
ਇਹ ਗੱਲ ਮੰਨਦੇ ਕਿ ਨਹੀਂ?
ਗਰਮ ਸੂਟ ਮੈਂ 400 ਦਾ ਬਣਾਇਆ, 400 ਦਾ ਬਣਾਇਆ ਗਰਮ ਸੂਟ, ਤੇ ਅੱਗੇ ਚੌਥਾ ਹੀ ਸਿਆਲ ਵਾ, ਤੇ ਕਿੰਨੀਆਂ ਵੀਡੀਓ 'ਚ ਪੈ ਜਾਂਦਾ।
ਇੱਕ ਰੱਖ ਕੇ, ਇੱਕ ਦੋ ਰੱਖ ਕੇ ਤੇ ਫਿਰ ਤੂੰ ਮਿਹਣੇ ਮਾਰਦੀ ਆਂ।
ਲੜਨਾ ਨਹੀਂ ਆ, ਵਲੌਗ ਬਣ ਡਿਆ ਵਾ।
ਨਹੀਂ, ਨਹੀਂ, ਇਹ ਗੱਲ ਪਤਾ ਗੱਲ ਤੁਹਾਨੂੰ ਮੈਂ ਦੱਸਦਾ ਕੀ ਅਸਲੀ।
ਲੜਨਾ ਨਹੀਂ, ਮੈਂ ਵਲੌਗ ਬਣ ਡਿਆ। ਹਾਂ।
ਉਹ ਆਂਦੀ ਇਹਨੂੰ ਕੀ ਇੱਕ ਕਹਾਵਤ ਜੀ ਪਾਉਂਦੇ ਹੋ ਕਿ ਰੋਨੀ ਕਿਉਂ ਆ, ਥਾਲੀ 'ਚ ਕੁਛ ਨਹੀਂ ਦੀਂਹਦਾ।
ਹਾਂ।
ਉਹਨੇ ਪਹਿਲਾਂ ਆਪਣੇ ਬਣਾ ਲਏ, ਉਹਦੀ ਸੋਚ ਸੀ ਕਿ ਇਹਦੇ ਵਿਆਹ ਦੇ ਲਾਗੇ ਜੇ ਬਣਾਉਂਗੀ। ਹੁਣ ਉਹਨੂੰ ਫਿਕਰ ਪਈ ਕਿ ਆਪਣੇ ਬਣਾਈ ਜਾਂਦੀ ਆ ਤੇ ਮੇਰਾ ਇਹ ਨਾਂ ਨਹੀਂ ਲੈਂਦੀ। ਵਿਚਲੀ ਕਹਾਣੀ ਇਹ ਆ।
ਭਰਾਵਾ, ਮੇਰੇ ਸਾਰੇ ਹੀ ਲੈਣ ਵਾਲੇ, ਮੈਂ ਤੇ ਸ਼ੁਰੂਆਤ ਹੀ ਇੱਥੋਂ ਕੀਤੀ ਆ।
ਹਾਏ, ਸੁੱਖ ਨੇ ਵਿਚਾਰੀ ਨੇ ਲਿਆ ਹੀ ਕੋਈ ਨਹੀਂਗਾ।
ਸਾਰੇ ਲੈਣ ਵਾਲੇ, ਨਹੀਂ, ਨਹੀਂ, ਸਾਰੇ ਲੈਣ ਵਾਲੇ।
ਇੱਕ ਅੱਜ ਇੱਕ ਲਿਆ।
ਹਾਂ।
ਇੱਕ ਪਿਛਲੇ ਹਫ਼ਤੇ ਇੱਥੋਂ ਖੜਿਆ, ਅਸੀਂ ਲਿਆਂਦਾ ਸੀ।
ਉਹ ਇੱਥੇ ਹੀ ਪਿਆ।
ਉਹ ਉਹ
ਨਹੀਂ, ਉਹ ਇੱਥੇ ਹੀ ਪਿਆ।
ਯਾਰ, ਲਿਆ ਤੇ ਹੈਗਾ ਨਾ ਭਾਵੇਂ।
ਪੈਸਾ ਵੀ ਨਹੀਂ ਦਿੱਤਾ ਕੋਈ।
ਉਹ ਪਰ ਉਹ ਤੇਰਾ ਹੋ ਗਿਆ ਨਾ।
ਨੌਂਗੇ ਵਿੱਚ ਤੇ ਪੈ ਗਿਆ ਨਾ।
ਦੋ ਹੋ ਗਏ ਤੇ ਤਿੰਨ ਕਹਿੰਦੇ ਮੈਨੂੰ ਪਿੱਛੇ ਜਿਹਾ ਜਿੱਦਣ ਕਿੱਥੇ ਗਈ ਆ?
ਭਰਾਵਾ, ਤੇ ਜਾ ਪਾਰਟੀ ਤੇ ਗਈ ਹੁਣ ਅਜੇ ਪਾਇਆ।
ਪਾਰਟੀ ਤੇ ਗਈ ਆ।
ਹਾਂ, ਤੇ ਉਹਨੂੰ ਪੁੱਛੋ ਲੈ ਕੇ ਕਦੋਂ ਦਾ ਰੱਖਿਆ, ਸਾਲ ਇੱਕ ਪਹਿਲਾਂ ਦਾ ਸੂਟ ਲੈ ਕੇ ਰੱਖਿਆ ਸੀ ਉਹ।
ਨੱਕ ਤੇ ਪੈ ਗਿਆ ਨਾ ਕਿ ਲਿਆ ਵਾ।
ਹੁਣ ਉਹ ਸਾਡੇ ਵਾਲੀ ਪਾਰਟੀ ਤੇ ਪੈ ਗਿਆ, ਉਹ ਸਾਰਿਆਂ ਉੱਤੇ ਆਉਣਾ ਫਿਰ ਉਹ ਤੇ ਚੀਜ਼।
ਤੇ ਸਾਬੀ ਵੀ ਉਹੀ ਤੇ ਸੁੱਖ ਵੀ ਉਹੀ। ਇਹ ਤੇ ਮੈਨੂੰ ਇਹ ਗੱਲ ਤੇ ਬੜਾ ਗੁੱਸਾ ਚੜ੍ਹਦਾ।
ਇਹ ਗੱਲਾਂ ਬੁੜੀਆਂ ਬਹੁਤ ਕਹਿੰਦੀਆਂ ਵਾ।
ਮੈਂ ਪਾ ਲੈਂਦੀ ਆ, ਪਾ ਲੈਂਦੀ ਹੁੰਦੀ ਆ।
ਨਹੀਂ, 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 ਠਹਿਰ ਜਾਓ। ਜਦੋਂ ਲੋਕੀ ਕਹਿੰਦੇ ਨਾ, ਜਦ ਆਹ ਸੂਟ ਪਾਇਆ ਸੀ ਉਹ ਫੰਕਸ਼ਨ ਤੇ, ਹੁਣ ਉੱਥੇ ਨਹੀਂ ਪਾਉਣਾ, ਉੱਥੇ ਵੀ ਉਹ ਪਾਉਣੇ।
ਨਹੀਂ, ਚੱਲ ਵਿਆਹ ਤੇ ਚੱਲਦਾ
ਮੈਂ ਬੁੜੀਆਂ ਨੂੰ ਕਹਿੰਦਾ ਕਿ ਜਿਹੜੇ ਉੱਥੇ ਪਾਰਟੀ ਤੇ ਜਾਂ ਵਿਆਹ ਤੇ ਗਏ ਆ, ਬੰਦਾ ਇਹੋ ਹੀ ਨਾ ਨਾਲ, ਹੁਣ ਬੰਦਾ ਵੀ ਦੂਜਾ ਲੈ ਕੇ ਆਇਆ।
ਆਂਟੀ, ਨਹੀਂ, ਵਿਆਹਾਂ ਵਿਊਹਾਂ ਤੇ ਜਿਹੜਾ ਸੂਟ ਉਹ ਚੱਲਦਾ।
ਤੁਹਾਡੀ ਉਮਰ ਹੋਈ ਆ, ਜਦੋਂ ਇਹ ਬੰਦੇ ਨੂੰ ਗੁੱਸਾ ਨਹੀਂ ਚੜ੍ਹਦਾ ਕਿ ਉਹ ਪਾਰਟੀ ਤੇ ਉਹ ਕੱਪੜੇ ਪਾਏ, ਤੇ ਬੰਦਾ ਪੁੱਛੇ ਬੰਦੇ ਨੂੰ ਵੀ ਕਿ ਜਿਹਨੇ ਪਾਰਟੀ ਤੇ ਕਿਹਾ, ਬੁੱਢੀ ਵੀ ਨਾਲ ਉਹ ਖੜੀ ਸੀ, ਤੇ ਬੁੱਢੀ ਨੂੰ ਪੁੱਛੇ, ਬੰਦਾ ਵੀ ਤੇਰੇ ਨਾਲ ਉਹ ਗਿਆ ਸੀ।
ਸਹੀ ਗੱਲ ਆ।
ਇਹ ਗੱਲਾਂ ਮੈਂ ਐਗਰੀ
ਐ ਗੱਲੋਂ ਅਸੀਂ ਬੜੇ ਵਧੀਆ ਜੇ।
ਹੁਣ ਜ਼ਿਆਦਾ
ਆਪਾਂ ਨਹੀਂ ਕਦੀ ਆਪਦੇ ਸ਼ੋਸ਼ੇਬਾਜ਼ੀ ਕੀਤੀ ਕਿ ਉਹ ਵਿਆਹ ਤੇ ਗਏ ਆ। ਹੁਣ ਮੇਰੇ ਕੋਲ ਨੀਲਾ ਪੈਂਟ ਕੋਟ ਆ।
ਮਾਰਾ, ਮੈਂ ਦੀਦੀ ਨੂੰ ਆਵਾਜ਼ ਮਾਰਨੀ,
ਪੁੱਛ ਲਾ, ਪੁੱਛ ਲਾ। 6 ਸਾਲ ਹੋ ਗਏ।
ਚੁੱਪ ਕਰ ਜਾਣਾ।
6 ਸਾਲ ਹੋ ਗਏ।
ਮੇਰੇ ਕੋਲ ਬੋਲਿਆ ਨਹੀਂ ਜੇ ਜਾਣ ਡਿਆ, ਇੰਨਾ ਸੰਗ ਮੇਰਾ ਭਾਰਾ ਹੋਇਆ, ਮੈਂ ਪਾ ਲੈਂਦੀ ਹੁੰਦੀ ਆ ਸੂਟ, ਪੁੱਛ ਲਓ ਭਾਵੇਂ।
ਉਹਨੇ ਕਿਹਾ ਵਾ, ਮੈਂ ਨਹੀਂ ਆਪਣੇ ਕੋਲੋਂ ਕਿਹਾ ਤੈਨੂੰ।
ਆਵਾਜ਼ ਮਾਰ ਬਲਜੀਤ ਨੂੰ, ਸਾਬੀ।
ਬਲਜੀਤ ਦੀਦੀ ਵੀ ਪ੍ਰੂਫ ਦਊਗੀ, ਪਿਛਲੇ ਸਾਲ ਮੈਂ ਕੋਈ ਵੀ ਆਉਣ ਜਾਣ ਵਾਲਾ ਸੂਟ ਨਹੀਂ ਬਣਾਇਆ, ਕਿਉਂਕਿ ਦੀਦੀ ਨੂੰ ਮੈਂ ਕਿਹਾ ਤੇ ਪਿਛਲੇ ਸਾਲ ਮੈਂ ਦੋ ਬਣਾਏ ਆ।
ਮੈਂ ਤੈਨੂੰ ਗੱਲ ਨਹੀਂ ਕੀਤੀ, ਮੈਂ ਵਿਆਹਾਂ ਵਾਸਤੇ ਗੱਲ ਫੜੀ ਆ।
ਬੰਦਾ ਤੇ ਐਵੇਂ ਮਾਰਦਾ ਰਹਿੰਦਾ।
ਬਸ ਫਿਰ ਠੀਕ ਆ ਆਂਟੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਤੁਹਾਨੂੰ ਪਤਾ ਲੱਗ ਹੀ ਗਿਆ ਵਾ ਕਿ ਸੁੱਖ ਸਾਬੀ ਬਾਰੇ ਕੀ ਸੋਚਦੀ ਆ, ਤੇ ਕਮੈਂਟਾਂ ਵਿੱਚ ਜ਼ਰੂਰ, ਜ਼ਰੂਰ, ਜ਼ਰੂਰ
ਮੈਂ ਨਹੀਂ ਸੋਚਦੀ, ਇਹ ਮੇਰੇ ਵੱਲੋਂ ਗਲਤ ਸੋਚਦਾ ਵਾ।
ਹਾਏ, ਕੀ ਗਲਤ ਸੋਚਦਾ ਨੀ, ਤੂੰ ਕੀ ਕਰ ਦਿੱਤਾ ਈ ਓ?
ਵੇਖ ਤੂੰ। ਮੇਰੀ ਗਲਤੀ ਆ?
ਕਿੱਦਾਂ?
ਵੀ ਸੂਟ ਉਹ ਪਾਉਂਦੀ ਨਹੀਂ ਉਹ ਪੁਰਾਣੇ।
ਤੇ ਬਾਕੀ ਆ ਮੇਰੀ ਆ ਹੱਥ ਵੱਲ ਨਾ ਜਾਇਓ ਜੀ, ਰਾਤ ਦੇ ਵੱਜ ਗਏ 8:30।
ਭਰਾਵਾ।
ਨਾ, ਉਹ ਤੇ
ਆ 9 ਵੱਜ ਗਏ ਆ।
ਨਹੀਂ, ਆ ਵੇ ਯਾਰ, 8:30 ਹੀ ਹੁੰਦੇ ਆ।
ਭਰਾਵਾ, ਇਹ ਨਹੀਂ ਗੱਲ ਹੈਗੀ। ਮੈਂ ਇਹ ਚੀਜ਼ ਨਹੀਂ ਆ ਵੀ ਮਤਲਬ ਜਾਣ ਆਉਣ ਤੇ ਜਿਹੜਾ ਡਿਪੈਂਡ ਆ, ਸਿਰਫ ਪਾਰਟੀ ਤੱਕ।
ਮਜਬੂਰੀ ਸੀ ਵੀਡਿਓ ਬਣਾਉਣ ਦੀ।
ਉਦਾਂ ਤੇ ਹੁਣ ਜਿਹੜਾ ਹੁਣ ਪਾਰਟੀ ਦਾ ਬਣਾਇਆ ਵਾ, ਉਹ ਕਿਤੇ ਵਾਂਢੇ ਥੋੜੀ, ਇਹ ਥੋੜੀ ਵੀ ਜਾਣਾ ਆਉਣਾ ਪਾਉਣਾ ਨਹੀਂ।
ਉਹ ਨਹੀਂ, ਹਾਸਾ ਮਖੌਲ ਸ਼ੁਗਲ ਮੇਲਾ ਹੈ, ਇਹਨੂੰ ਸੀਰੀਅਸ ਨਾ ਕੋਈ ਵੀ ਲਿਓ। ਇਹ ਇੱਕ ਸਿਰਫ ਕੀ ਕਹਿੰਦੇ ਹੁੰਦੇ ਆ, ਇੱਕ ਵਲੌਗ, ਹਾਸਾ ਠੱਠਾ ਸਤਾਉਣ ਦਾ ਇਹਨਾਂ ਦੋਵਾਂ ਜੀਆਂ ਨੂੰ ਬੜਾ ਮਜ਼ਾ ਆਉਂਦਾ ਵਾ, ਕਿਉਂਕਿ ਇਹਨਾਂ ਦੇ ਸਿੰਗ ਛੇਤੀ ਫਸ ਜਾਂਦੇ ਆ। ਨਾਲ ਮੈਂ ਲੱਗੀ ਧੱਫੜ ਮਾਰਨ, ਦਵਾ ਖੜ, ਮੈਂ ਤਾਂ ਏਦਾਂ ਹੋ ਗਿਆ।
ਨਹੀਂ, ਨਹੀਂ, ਬਸ।
ਸੁੱਖ ਜਿਹੜੀ ਉਹ ਕਾਹਲੀ ਝੱਟ ਪੈ ਜਾਂਦੀ ਆ।
ਉਹਦੀ ਤੱਤੀ ਵਗਦੀ ਆ।
ਇਹ ਗੱਲ ਆ।
ਓਕੇ, ਸਤਿ ਸ੍ਰੀ ਅਕਾਲ ਹੁਣ ਸਾਰਿਆਂ ਨੂੰ।
ਆ ਤੇ ਕਾਹਲਾ ਪੈਂਦਾ ਹੀ ਨਹੀਂ ਕਿ ਇਹਦੇ ਵਾਲੀ ਸਾਈਡ ਤੇ ਹੀ ਜਾਇਆ ਕਰੋ।
ਰਘਬੀਰ ਨੇ ਵੇਖ ਕੰਨਾਂ ਤੋਂ ਪਰਨਾ ਤਾਂਹ ਕੀਤਾ, ਆਂਹਦਾ ਵੀ ਮੈਨੂੰ ਇਦਾਂ ਨਾ ਸਮਝਿਓ ਵੀ ਮੈਂ ਉਦਾਂ ਹੀ ਕੀਤਾ ਵਾ, ਹਨਾ।
ਨਹੀਂ, ਨਹੀਂ, ਅੱਜ ਮੇਰੇ ਨਾਲ ਹੁਣ ਸਵੇਰ ਦਾ ਹੀ ਬੱਝਾ ਸੀ। ਹੁਣ ਮੈਨੂੰ ਹੁਣ ਮੈਂ ਲਾਹ ਲਾ ਪਰਨਾ, ਪਰ ਹੁਣ ਵੀਡੀਓ ਕਰਕੇ ਮੈਂ ਰੁਕਿਆ।
ਚਲੋ।
ਠੀਕ ਆ।
ਤੇ ਬਲਜੀਤ ਕੌਰ ਜੀ, ਹੁਣ ਦੱਸੋ ਸਾਨੂੰ ਕਿਉਂ ਇੰਨੇ ਨੇਰੇ ਸੱਦਿਆ ਤੁਸੀਂ ਸਾਨੂੰ ਵੀਡੀਓ ਵਾਸਤੇ?
ਨੇਰੇ ਵੀ ਆਂਟੀ ਹੁਣ ਕੀ ਕਰੀਏ ਫਿਰ, ਕੰਮ ਤੇ ਕੰਮ ਹੀ ਆ ਨਾ।
ਆਹੋ, ਉਹ ਤੇ ਹੈ ਹੀ ਆ, ਹਾਂ।
ਕੱਲ ਨੂੰ ਜਿੱਦਾਂ ਹੁਣ ਸਾਡਾ ਮਿਸ ਹੋ ਜਾਣਾ ਸਾਰਾ, ਉਹ ਕਿਤੇ ਨਹੀਂ ਜਾਇਆ ਜਾਣਾ, ਵੀਡੀਓ ਨਾ ਸਾਂਝੇ ਚੈਨਲ ਦੀ ਬਣਨੀ ਸੀ, ਨਾ ਆਪਣੀ ਬਣਨੀ ਸੀ, ਅਸੀਂ ਵਿਆਹ ਜਾਣਾ ਵਾ। ਅੱਛਾ। ਤੇ ਫਿਰ ਮਸਾਂ ਤਿਆਰੀ ਹੁੰਦੀ ਆ ਸਵੇਰੇ ਸਵੇਰੇ, ਹਨਾ।
ਠੀਕ ਆ।
ਅਸੀਂ ਤਾਂ ਕਰਕੇ ਅਸੀਂ ਕਿਹਾ ਵੀ ਅਸੀਂ ਉਦਾਂ ਦੁਪਹਿਰੇ ਵੀ ਬਣਾ ਸਕਦੇ ਸੀ। ਤੇ ਅੰਮ੍ਰਿਤ ਕਹਿੰਦਾ ਮੈਨੂੰ ਕੱਪੜੇ ਚਾਹੀਦੇ ਆ, ਅਬੇ ਕੱਪੜੇ ਚਾਹੀਦੇ ਆ। ਤੇ ਫਿਰ ਕੱਪੜੇ ਲੈਣ ਚਲ ਗਏ ਬਟਾਲੇ।
ਫਿਰ ਹਨੇਰਾ ਹੋ ਗਿਆ।
ਹਾਂ, 4 ਵਜੇ ਆਪਾਂ ਗਏ, 7 ਵਜੇ ਆਏ। ਕੱਪੜੇ ਤੇ ਬੜੀ ਮੁਸ਼ਕਲ ਸਿਲੈਕਟ ਹੁੰਦੇ ਆ। ਅੱਛਾ। ਤੇ ਫਿਰ ਘੁੰਮਣਾ ਫਿਰਨਾ ਪੈਂਦਾ ਮਾਲ ਦੇ ਵਿੱਚ, ਫਿਰ ਲੱਭਣੇ ਪੈਂਦੇ, ਫਿਰ ਟਰਾਈ ਕਰਾਉਣੇ ਪੈਂਦੇ, ਫਿਰ ਤੁਹਾਨੂੰ ਪਤਾ ਹੀ ਹੈ ਜ਼ਿੰਮੇਵਾਰੀ।
ਫੈਂਸੀ ਮੁੰਡਾ ਤੇ ਫੈਂਸੀ ਕੱਪੜੇ ਲੈਣੇ ਹੁੰਦੇ ਆ ਨਾ।
ਉਹ ਫਿਰ ਬੜੀ ਇਹਦਾ ਡਿਮਾਂਡ ਬੜੀ ਤਗੜੀ ਮੁੰਡੇ ਦੀ।
ਆਹੋ, ਚੱਲ ਕੋਈ ਗੱਲ ਨਹੀਂ ਕਿ ਬਾਬਾ ਕਿਰਪਾ ਕਰੇ, ਉਹਦੇ ਵਾਸਤੇ ਹੀ ਆ ਸਾਰਾ ਕੁਛ।
ਹਾਂਜੀ।
ਫਿਰ ਇਹ ਆ ਨਾ, ਫਿਰ ਭੈਣ ਭਰਾ ਵੀ ਕਮੈਂਟ ਕਰਕੇ ਕਹਿਣ ਡੈ ਪੈਂਦੇ, "ਅੱਜ ਤੁਹਾਡੀ ਵੀਡੀਓ ਕਿਉਂ ਨਹੀਂ ਆਈ?"
ਹਾਂ, ਬਸ।
ਤੇ ਜਦੋਂ ਫਿਰ ਨਾ ਬਣੇ ਤੇ ਫਿਰ ਕਿੱਥੋਂ ਆਉਣੀ ਹੁੰਦੀ ਹੈ ਨਾ।
ਤਾਂ ਕਰਕੇ ਫਿਰ ਹੁਣ ਇਹ ਵਾਲੇ ਬਣਾਉਣ ਲੱਗੇ।
ਟਾਈਮ ਕੱਢਣਾ ਪੈਂਦਾ ਵਾ। ਹਾਂਜੀ। ਚੱਲ ਕੋਈ ਗੱਲ ਨਹੀਂ, ਸਗੋਂ ਰਾਤ ਦੇ ਵਧੀਆ ਸੀਨ ਹੋ ਜਾਂਦੇ ਆ।
ਹਾਂਜੀ, ਉਹ ਤੇ ਉਦਾਂ ਕੋਈ ਨੀ, ਜਿੱਦਾਂ ਅੰਮ੍ਰਿਤ ਆ ਨਾ, ਅੰਮ੍ਰਿਤ ਉਦਾਂ ਮੈਨੂੰ ਨਾਲ ਜ਼ਰੂਰ ਉਹਨੇ ਖੜਨਾ ਹੁੰਦਾ, ਕਹਿੰਦਾ ਵੀ ਮੰਮਾ ਚੱਲ ਤੁਸੀਂ ਕਰਾ ਦਿਆ ਕਰੋ, ਕਈ ਵਾਰੀ ਪਤਾ ਨਹੀਂ ਲੱਗਦਾ ਉੱਚੇ ਆ ਨਿੱਕੇ ਆ, ਹਨਾ। ਇਹਦੇ ਨਾਲ ਜਿੱਦਾਂ ਸਾਈਜ਼ ਦਾ ਬੜੀ ਪ੍ਰੋਬਲਮ ਆਉਂਦੀ ਹੈ।
ਸਾਰਿਆਂ ਦੀ ਪਸੰਦ ਹੋ ਜਾਂਦੀ ਨਾਲੇ।
ਹਾਂ।
ਬਾਰ-ਬਾਰ ਫਿਰ ਵਟਾਉਣ ਦਾ, ਮੋੜਨ ਦਾ ਨਹੀਂ ਨਾ ਪੰਗਾ ਪੈਂਦਾ।
ਨਹੀਂ ਪੈਂਦਾ ਜਦੋਂ।